ਇਹਨਾਂ ਚੀਜ਼ ਜਿਵੇਂ ਅ ਕੱਲ ਦਾ ਇੱਕ ਵਾਇਰਲ ਹੋ ਰਿਹਾ ਸੀਗਾ ਗਰੁੱਪ ਤੇ WhatsApp ਚੈਟ ਜਿਹੜੀ ਵਾਇਰਲ ਹੋਈ ਹੈ ਜਿਹਦੇ ਵਿੱਚ ਕੀ ਲਿਖਿਆ ਸੀਗਾ ਵਾਇਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਮ ਤੋਂ ਤੇ ਇਹਦੇ ਵਿੱਚ ਕਾਫੀ ਚੈਟ ਦੇ ਉੱਤੇ ਲੋਕ ਜਿਵੇਂ NSA ਜਿਹੜੀ ਹੈ ਅੰਮ੍ਰਿਤਪਾਲ ਦੀ ਵਿਧਾਨ ਦੇ ਉੱਤੇ ਰੋਜ਼ ਪ੍ਰਗਟ ਕਰ ਰਹੇ ਸੀ ਔਰ ਜਿਹੜੇ ਨਾਮੀ ਉੱਗੇ ਜਿਹੜੇ ਰਾਜਨੀਤਿਕ ਨੇਤਾ ਵਾਂ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ ਉਹਨਾਂ ਦਾ ਨੁਕਸਾਨ ਕਰਨ ਦੀ ਗੱਲ ਕਰ ਰਹੇ ਸੀ ਔਰ ਉਹ ਜਿਹੜੇ ਉਹਨਾਂ ਦੇ ਖਿਲਾਫ ਐ ਉਹਨਾਂ ਦੇ ਜਿਹੜੇ ਵਿਰੋਧੀ ਐ ਉਹਨਾਂ ਦਾ ਨੁਕਸਾਨ ਕਰਨ ਦੀ ਵਿੱਚ ਚੈਟ 'ਚ ਗੱਲ ਚੱਲ ਰਹੀ ਸੀ ਉਹਦੇ ਤੇ ਫੌਰਨ ਐਕਸ਼ਨ ਕਰਦੇ ਹੋਏ ਮੋਗਾ ਪੁਲਿਸ ਨੇ 2 ਨੰਬਰ ਐਫ ਆਈ ਆਰ ਸਾਈਬਰ ਥਾਣੇ 'ਚ ਅੱਜ ਮਾਰਨਿੰਗ 'ਚ ਰਜਿਸਟਰ ਕੀਤੀ ਹੈ ਸਾਡੇ 11:15 ਵਜੇ ਔਰ ਦੋ ਲੋਗਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਜਿਹੜੇ ਇਹਦੇ ਨਾਲ ਚੈਟ ਦੇ ਵਿੱਚ ਸਿਗੇ ਔਰ ਬਾਕੀ ਕੁਝ ਅਣਪਛਾਤੇ ਲੋਕ ਜਿਵੇਂ ਆਇਡੈਂਟੀਫਾਈ ਹੋਣਗੇ ਉਹਨਾਂ ਨੂੰ ਅਰੈਸਟ ਕਰਾਂਗੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਇਸ ਜਿਹੜੀ ਲੋਕਾਂ ਦੀ ਸੁਰੱਖਿਆ ਲਈ ਹੈ ਔਰ ਅਸੀਂ ਇਹ ਅਮਨ ਤੇ ਕਾਨੂੰਨ ਹਰ ਹਾਲਤ ਚ ਭੰਗ ਨਹੀਂ ਹੋਣ ਦਵਾਂਗੇ ਪੰਜਾਬ ਦਾ ਔਰ ਇਹ ਇਨਸ਼ੋਰ ਕਰਦੇ ਆ ਜਿਹੜੇ ਵੀ ਕੋਈ ਫਰਕਾ ਪਸਤੀ ਔਰ ਇਹੋ ਜੀ ਹਰਕਤ ਕਰੇਗਾ ਉਹਨੂੰ ਫੌਰਨ ਤੌਰ ਤੇ ਅਸੀਂ ਜਿਹੜੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਅਰੈਸਟ ਕਰਾਂਗੇ ਔਰ ਬੰਦ ਦੀ ਜਿਹੜੀ ਕਾਰਵਾਈ ਹੈ ਉਸ ਤੇ ਅਮਲ ਚ ਲੈਂਦੇ ਜੀ ਇਹਦੇ ਚ ਜਿਹੜੇ ਸੈਕਸ਼ਨ ਹੈ ਐਫਆਈਆ ਨੰਬਰ 2 ਹੈਗੀ ਹੈ 21 4 25 ਦੀ ਮਾਰਨਿੰਗ ਦੀ 11:30 12:00 ਵਜੇ ਦੇ ਵਿੱਚ ਐਫਆਈਆ ਰਜਿਸਟਰ ਹੋਈ ਹੈ ਜੀ 61 2A 113 3 152 353 BNS ਇਹ BNS ਦੇ ਸੈਕਸ਼ਨ ਹੈ ਜੀ 13 18 ਯੂ ਆਪਾ ਦੇ ਲੱਗੇ ਆ ਜੀ ਜਿਹਦੇ ਚ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਸੰਬੰਧ ਹੋਣਾ ਔਰ 1967 ਐਂਡ 66 ਐਫ ਤੇ 67 ਆਈਟੀ ਐਕਟ ਇਹ ਦੋ ਆਈਟੀ ਐਕਟ ਦੇ ਤਰ੍ਹਾਂ ਵਾਲੇ ਦੋ ਅਸੀਂ ਰਾਉਂਡ ਅਪ ਕੀਤੇ ਆ ਜੀ ਟੋਟਲ ਹਜੇ ਤੱਕ ਜਿਹੜੇ ਆਇਡੈਂਟੀਫਾਈ ਹੋਏ ਆ ਉਹ 4 ਹਨ ਬਾਕੀ ਅਣਪਛਾਤੇ ਜਿਹੜੇ ਆਇਡੈਂਟੀਫਾਈ ਨਹੀਂ ਹੋਏ ਉਹ ਮੇਰੇ ਖਿਆਲ ਚ ਚੈਟ ਦੇ ਵਿੱਚ 25 ਤੋਂ 30 ਦੇ ਕਰੀਬ ਲੋਕ ਹੋਣਗੇ ਜਿਹੜੇ ਦੋ ਬੰਦੇ ਐ ਉਹ ਮੋਗੇ ਨੇ ਕੀ ਐ ਜਿਹੜੇ ਰੌਂਡ ਅਪ ਕੀਤੀ ਇੱਕ ਉਹਨਾਂ ਚੋਂ ਮੋਗੇ ਦਾ ਹੈਗਾ ਜੀ ਇੱਕ ਖੰਨੇ ਦਾ ਟੋਡਲ ਸਰ ਚਾਰ ਬੰਦਿਆਂ ਨੂੰ ਬਾਈ ਨਹੀਂ ਮਾ ਤੇ 25 30 ਅੰਸ਼ਰ ਤੇ ਅਸਰ ਜੀ ਜੀ ਤੇ ਅਸਰ ਜਿਹੜਾ ਮੇਨ ਐਡਮਿਨ ਸੀਗਾ ਜਿਹਦਾ ਫੋਨ ਫਿਰ ਲੋਕ ਦਾ ਉਹ ਆਇਡੈਂਟੀਫਾਈ ਹੋਇਆ ਨਾ ਉਹ ਹਜੇ ਆਇਡੈਂਟੀਫਾਈ ਹੋਣਾ ਚਾਹੀਦਾ ਸਰ ਜੀ ਤੁਸੀਂ ਬੇਸਮੂਚਲਾ ਰਹੀ ਸੀ ਕੀ ਲਈ ਇਹ ਤਾਂ ਜਿਹੜਾ ਵਾਇਰਲ ਹੋਈ ਹੈ ਜੀ ਇਹ ਤਾਂ ਕੱਲ ਹੀ ਗਰੁੱਪ ਵਾਇਰਲ ਹੋਇਆ ਜਦੋਂ ਦੇ ਨਿਊਜ਼ ਆਈਟਮ ਵਗੈਰਾ ਲੱਗੀ ਹੋਣੀ ਹੈ ਵੀ ਐਨਐਸਏ ਇਹ ਵਧਾ ਰਹੇ ਹੈ ਜਾਂ ਵਾਅਦਾ ਹੋ ਰਿਹਾ ਹੈ ਐਨਐਸਏ ਦੇ ਤਾਂ ਅੰਮ੍ਰਿਤਵਾਰ ਬਾਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਂ ਤੇ ਇਹਨਾਂ ਨੇ ਇੱਕ ਗਰੁੱਪ ਬਣਾਇਆ ਸੀ ਔਰ ਉਹਦੇ ਚੀਜ਼ ਸਾਰੀ ਜਿਹੜੀ ਹੈ ਚੈਟ ਵਾਇਰਲ ਹੋਈ ਸੀ ਤੇ ਉਹਦੇ ਤੇ ਜਦੋਂ ਆਡੈਂਟੀਫਾਈ ਕਰਨੇ ਸ਼ੁਰੂ ਕੀਤੇ ਤਾਂ ਇਮੀਡੀਏਟਲੀ ਜਿਹੜਾ ਇਹ ਐਕਸ਼ਨ ਲਿਆ ਗਿਆ ਪਰਚਾ ਦਰਜ ਕੀਤਾ ਗਿਆ ਔਰ ਇਹਦੇ ਚ ਦੋ ਬੰਦੇ ਜਿਹੜੇ ਆਰਾਊਂਡ ਅਪ ਹੋ ਗਏ ਔਰ ਬਾਕੀ ਨੂੰ ਵੀ ਅਸੀਂ ਜਲਦ ਜਿਹੜੇ ਆਡੈਂਟੀਫਾਈ ਕਰਕੇ ਆਰਾਊਂਡ ਅਪ ਕਰ ਜੀ ਉਹ ਕੀ ਅਨੁਮਾਨੂ ਭਾਜੀ ਨੇ ਜਾਂ ਚੈਟ ਦੇ ਵਿੱਚ ਸ਼ਾਮਲ ਨਹੀਂ ਜਿਹੜੇ ਵੀ ਵਿੱਚ ਚੈਟ ਦੇ ਵਿੱਚ ਜਿਹੜੇ ਕੋਈ ਕੋਈ ਨਾ ਕੋਈ ਸੁਜੈਸ਼ਨ ਦੇ ਰਹੇ ਸੀ ਕਮੈਂਟ ਕਮੈਂਟ ਦੇ ਰਹੇ ਸੀ ਔਰ ਅੱਗੇ ਆ ਕੇ ਕਿ ਮੈਂ ਇਹ ਕਰਾਂਗਾ ਜਾਂ ਮੈਂ ਜੋ ਵੀ ਕੋਈ ਆਪਣੇ ਆਪ ਨੂੰ ਵਲੰਟੀਅਰ ਕਰ ਰਿਹਾ ਸੀ ਉਹ ਸਾਰਿਆਂ ਨੂੰ ਅਸੀਂ ਦੇਖ ਕੇ ਕਿ ਕਿਨੇ ਕੀ ਕਮੈਂਟ ਦਿੱਤੇ ਆ ਉਹ ਸਾਰਿਆਂ ਨੂੰ ਅਸੀਂ ਜਿਵੇਂ ਜਿਵੇਂ ਕਿਸੇ ਦਾ ਪਤਾ ਲੱਗਦਾ ਜਾਏਗਾ ਨੋਮੀਨੇਟ ਕਰਕੇ ਅਰੈਸਟ ਕਰਾਂਗੇ ਸਰ ਦੋ ਬੰਦੇ ਰੌਗ ਅਪ ਕੀਤੇ ਆ ਇੱਕ ਮੋਗੇ ਦਾ ਦੂਜਾ ਖੰਡੇ ਦਾ ਦੂਜਾ ਖੰਡੇ ਦਾ ਸਰ ਇਹਨਾਂ ਤੇ ਆਪਸ ਵਿੱਚ ਕਨੈਕਟੀਵਿਟੀ ਕਿਵੇਂ ਹੋ ਗਈ ਆਪਸ ਵਿੱਚ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਆ ਜਾਂ ਇਹ ਤਾਂ ਹਜੇ ਨਹੀਂ ਇਹ ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਜੀ ਇਹ ਤਾਂ ਹਜੇ ਮਤਲਬ ਰਿਮਾਂਡ ਲਾਂਗੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਵੇਂ ਸਾਰੇ ਇਕੱਠੇ ਹੋਏ ਐ ਮੇਬੀ ਜਿਵੇਂ ਫੇਸਬੁੱਕ ਤੇ ਜਾਂ ਵਟਸਐਪ ਗਰੁੱਪ ਤੇ ਜੁੜ ਜਾਂਦੇ ਐ ਤੇ ਉਹ ਸਾਰਾ ਜਿਵੇਂ ਜਿਵੇਂ ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ ਜੀ ਇਨਵੈਸਟੀਗੇਸ਼ਨ ਫਰਦਰ ਚੱਲੇਗੀ ਇਸ ਕੇਸ 'ਚ ਉਵੇਂ ਹੀ ਕਲੀਅਰ ਹੁੰਦਾ ਜਾਏਗਾ ਅਜੇ ਹਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ ਜਦੋਂ ਤੱਕ ਫਾਰਮਲੀ ਅਸੀਂ ਉਹ ਨਹੀਂ ਹੈ ਜੀ ਨੇ ਬਾਹਰ ਦੇ ਵੀ ਆ ਜੀ ਜਿਵੇਂ ਕਿ ਤੁਸੀਂ ਕਾਫੀਆਂ ਨੇ ਜਿਹੜੀ ਚੈਟ ਆ ਦੇਖੀ ਵੀ ਹੋਣੀ ਆ ਕਾਫੀ ਮਤਲਬ ਸੈਂਟਰਲ ਦੇ ਵੀ ਕੁਝ ਲੀਡਰ ਆ ਯੂਨੀ ਗਵਰਨਮੈਂਟ ਦੇ ਵੀ ਔਰ ਲੋਕਲ ਵੀ ਲੀਡਰ ਹੈਗੇ ਆ ਕੁਝ ਇਹਨਾਂ ਦੇ ਵਿਰੋਧੀ ਹੈਗੇ ਆ ਜਿਹੜੇ ਇਹਨਾਂ ਦੇ ਗਰੁੱਪ ਦੇ ਵਿਰੋਧੀ ਹੈਗੇ ਆ ਜਾਂ ਪਹਿਲੇ ਇਹਨਾਂ ਦੇ ਸਾਥੀ ਸੀਗੇ ਉਹ ਹੁਣ ਵਿਰੋਧ ਚ ਹੈਗੇ ਉਹਨਾਂ ਨੂੰ ਵੀ ਇਹ ਥ੍ਰੈਟ ਕਰ ਰਹੇ ਆ ਤੇ ਮੈਂ ਉਹੀ ਦੱਸਿਆ ਵੀ ਹਜੇ ਇਨੀਸ਼ੀਅਲ ਸਟੇਜ ਆ ਇਨਵੈਸਟੀਗੇਸ਼ਨ ਦੀ ਜਿਵੇਂ ਅਨਫੋਲਡ ਹੋਏਗੀ ਅਸੀਂ ਦੁਬਾਰਾ ਤੁਹਾਨੂੰ ਸਾਰੀ ਡਿਟੇਲਸ ਦੇ ਦੇਵਾਂਗੇ ਜਿਵੇਂ ਕੱਲ ਦਾ ਮੋਟਰ ਦਾ ਪੇਜ ਸੈਚ ਕਰਨੇ ਵਟਸਐਪ ਤੋਂ ਪਰੇਵਾਂ ਅਸੀਂ ਆਪ ਪੋਲੀਟਿਕਲੀ ਪਾਰਟੀ ਦਾ ਸੰਬੰਧਤ ਕੋਈ ਇਹ ਜਿਹੜਾ ਸਰ ਇਨਵੋਲ ਹੋਇਆ ਕੋਈ ਫਾਰਮਰ ਲੋਕਲ ਲੀਡਰ ਸਰ ਪਰ ਇਹ ਕੁਝ ਪਤਾ ਲੱਗਿਆ ਫਸਟ ਟਾਈਮ ਪ੍ਰਾਇਮਰੀ ਇਨਵੈਸਟੀਗੇਸ਼ਨ ਨਹੀਂ ਪ੍ਰਾਇਮਰੀ ਹਜੇ ਤੱਕ ਇਦਾਂ ਦੀ ਕੋਈ ਨਹੀਂ ਆਈ ਮੇਬੀ ਕੋਈ ਇਦਾਂ ਦਾ ਕਿ ਕੈਚ ਕਰਨ ਲਈ ਜਾਂ ਵੈਸੇ ਇੱਕ ਕੈਚੀ ਜਾਂ ਨਾਮ ਰੱਖ ਲੈਂਦੇ ਆ ਮੇਬੀ ਹਜੇ ਬਟ ਜਿਵੇਂ ਇਨਵੈਸਟੀਗੇਸ਼ਨ ਅਨਫੋਲਡ ਹੋਏਗੀ ਇਨਵੈਸਟੀਗੇਸ਼ਨ ਉਵੇਂ ਅੱਗੇ ਤੁਹਾਨੂੰ ਡਿਟੇਲ ਦਿੱਤੀ ਜਾਏਗੀ